ਹਾਂਜੀ
ਜਿਵੇਂ ਵਿੱਚ ਮਸ਼ੀਨਾਂ ਦੇ ਬਾਸਕਟ ਥਈ ਦੀ ਦਾਣੇ ਆਈ ਜਾਂਦੇ ਨੇ ਹਨਾ ਬੱਲੀ 'ਚ, ਉਹਦਾ ਕਾਰਨ ਕੀ ਹੁੰਦਾ ਹੈਗਾ ਵੀ?
ਹਾਂਜੀ। ਮੇਨ ਤਾਂ ਚਲੋ ਕੋਈ ਬਾਸਕਟ ਬੰਨਣ ਦਾ ਫਰਕ ਹੈ ਜਾਂ ਕੁਛ ਲਾ ਲਓ ਜੀ, ਮੇਨ ਗੱਲ ਸਾਰੀ ਉਰੋਂ ਆ ਕੇ ਮੁੱਕਦੀ ਹੈ ਜੀ।
ਠੀਕ ਆ।
ਹੁਣ ਆਹ ਗਲਾਈ ਪਈ ਜਿਵੇਂ ਆਹ ਬੈਲਟ ਇਹਦੀ ਇੱਕੀ ਸੱਤਰ ਇਹ ਤਣੀ ਖੜੀ ਆ, ਇਹ ਇਹ 'ਚ ਢਿੱਲ ਨਹੀਂ ਹੈਗੀ।
ਹਾਂ,
ਚਲੋ ਹੁਣ ਇਹਦੇ ਚੱਕਰ ਵੀ ਫੁੱਲ ਨੇ, ਹੁਣ ਉਹ ਮਸ਼ੀਨ ਦੇ ਢਿੱਲ ਸੀ, ਉਹਦੇ ਇੱਕੀ ਪੰਜਾਹ ਪਾਈ ਆ ਇਹ।
ਠੀਕ ਆ। ਅੱਛਾ, ਛੋਟੀ ਪਾਈ ਆ।
ਸਪਰਿੰਗ ਦੀ ਵੀ ਤੜ ਫੁੱਲ ਆ ਉਹਦੀ, ਪਰ ਉਹਦੇ ਢਿੱਲ ਸੀ, ਉਹ ਜਦੋਂ ਗੜਾਉਂ ਦੀ ਬਾਜ਼ ਆਉਂਦੀ ਉਹ ਚੱਕਰ ਤੋੜ ਜਾਂਦੀ ਸੀ, ਮੁੜ ਕੇ ਗਲਾਈ
ਠੀਕ ਆ, ਠੀਕ ਆ। ਅੰਦਰ ਦੀ ਤਾਂ ਇਹਦੇ ਚੰਦ ਪਏ ਹੋਣਗੇ ਹਨਾ?
ਵੈਲਡਿੰਗ ਦੀ ਲੇੜ। ਹਾਂਜੀ ਹਾਂ, ਨੂੰ ਪਤਾ ਹੀ ਲੱਗ ਜਾਣਾ। ਤੇ ਆਹ ਦੇਖੋ ਹੁਣ ਮਾਲ ਚੜ ਗਿਆ ਮੰਨ ਲਓ,
ਹਾਂ ਹਾਂ, ਇਹ
ਇਹ ਪਿੱਛੇ ਹਟਦੀ ਆ। ਹੁਣ ਦੇ ਦੇ ਦਿਆਲ ਜੱਟੀ ਫੁੱਲ ਵਰਗੀ, ਦੇਖ ਕੇ ਮਰੀ ਮੈਂ ਮੁੱਸਾਂ ਵਾਲੇ ਬੱਟ ਨੂੰ, ਜ਼ੁਬਾਨ ਦੀ ਮੈਂ ਪੱਕੀ ਨਹੀਂ ਭੱਜ ਸਕਦੀ ਵੇ, ਮੇਰੀ ਹਾਂ ਹੋਈ ਪਈ ਆ ਹੀਰਾ ਵਾਲੇ ਜੱਟ ਨੂੰ।
ਠੀਕ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹੋ ਸਭ ਠੀਕ ਠਾਕ ਹੋਵੋਗੇ। ਅੱਜ ਆਏ ਆ ਨੰਨੂ ਬਮਾਲੀਏ ਕੋਲੇ, ਧੂਰੀ ਕੋਲੇ ਪਿੰਡ ਪੈਂਦਾ ਇਹ। ਮੁੰਡਿਆਂ ਨੇ ਮਸ਼ੀਨ ਆਪ ਤਿਆਰ ਕਰੀ ਆ। ਪਹਿਲਾਂ preet combine ਆ, ਉਹਤੇ ਰੰਗ ਕਰਨ ਵਾਲਾ ਸੀ ਤੇ ਬਾਕੀ ਹੋਰ ਵੀ ਉਹਨਾਂ ਨੇ ਬਦਲਾਅ ਕਰਿਆ। ਕਰਦੇ ਆ ਨੰਨੂ ਨਾਲ ਗੱਲਬਾਤ, ਆ ਜਾਓ ਫਿਰ।
ਸਾਹਮਣੇ ਵਾਲੀ ਛੇੜਦਾ ਸੀ।
ਕੀ ਹਾਲ ਆ ਨੰਨੂ? ਹੋਰ ਠੀਕ ਠਾਕ?
ਬਾ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ? ਸਤਿ ਸ਼੍ਰੀ ਅਕਾਲ।
ਵਧੀਆ, ਸਤਿ ਸ੍ਰੀ ਅਕਾਲ। ਕਰਤੀ preet ਤਿਆਰ ਹੈ?
ਹਾਂਜੀ ਹਾਂਜੀ
ਠੀਕ ਆ। ਇਹ ਪਹਿਲਾਂ ਆਪਣੇ ਕੋਲ ਹੀ ਸੀ ਕਿ ਹੁਣ ਲਈ ਆ?
ਹਾਂਜੀ, ਇਹ ਪਹਿਲਾਂ ਹੋ ਗਏ ਤੇ ਇਹਨੂੰ ਸੱਤ ਸੀਜ਼ਨ, ਤੇ ਉਹ ਰੰਗ ਰੁੰਗ ਦੀ ਪੇਪੜੀ ਬਹੁਤੀ ਬਣ ਗਈ ਸੀ, ਤੇ ਫਿਰ ਐਤਕੀ ਮਨ ਹੋ ਗਿਆ ਝੋਨੇ ਤੋਂ ਬਾਅਦ ਇਹ ਫਿਰ ਲੱਗ ਗਏ ਤੇ ਇਹਨੂੰ ਤਿਆਰ ਕਰਨ ਜੀ।
ਠੀਕ ਆ, ਠੀਕ ਆ, ਠੀਕ ਆ। ਕਿੰਨਾ ਟਾਈਮ ਲੱਗ ਗਿਆ?
ਇਹਨੂੰ ਮੰਨ ਕੇ ਚੱਲੋ ਵੀ ਰੀਝਣ ਵਾਲੇ ਲੱਗੇ ਨੇ ਦੋ ਮਹੀਨੇ ਲੱਗ ਗਏ ਪੂਰੇ, ਵੀ ਕੋਈ ਫਾਹਾ 'ਚ ਵੱਢਣਾ ਕੰਮ ਨਹੀਂ ਕਰਿਆ ਜੀ।
ਠੀਕ ਆ, ਠੀਕ ਆ। ਤੁਸੀਂ ਆਪ ਹੀ ਆਪਦੇ ਹੱਥੀਂ ਤਿਆਰ ਕਰੀ ਆ?
ਹਾਂ ਬਸ ਆਹ ਸਾਡਾ ਜਿੰਨੀ ਟੀਮ ਆ ਸਾਡੀ ਸਾਰੀ।
ਠੀਕ ਆ।
ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਸਾਰੇ ਮਿੱਤਰ ਨਾਲ ਸੀਗੇ। ਠੀਕ ਆ। ਇਹ 'ਚ ਕੁਛ ਬਦਲਾਅ ਵੀ ਕਰਿਆ ਕੋਈ ਆਪਾਂ?
ਬਦਲਾਅ ਇੱਕ ਤਾਂ ਇਹਦੇ ਜੀ ਬੈੱਡ ਸਾਫਟ ਪਿੱਛੋਂ ਕੱਢ ਕੇ ਮੂਹਰੇ ਟੈਲੀਫੋਨ ਮੂਹਰੇ ਕਰੇ ਨੇ ਇਹਦੇ, ਤੇ ਇੱਕ ਬੈੱਡ ਲੰਮਾ ਕੀਤਾ ਜੀ, ਇੱਕ ਫੁੱਟ ਅੱਗੇ ਨੂੰ ਕੀਤਾ ਉਹ, ਤੇ ਬਾਕੀ ਹਾਂਜੀ ਹਾਂ,
ਠੀਕ ਆ, ਠੀਕ ਆ, ਠੀਕ ਆ। ਬੈੱਡ ਵੀ ਵਧਾਤਾ, ਉਹਦਾ ਕੀ ਸੀ ਕਾਰਨ?
ਉਹਦਾ ਹੁਣ ਉਹ ਫਿਰ ਜੇ ਪੈਰ ਲਾਉਣੇ ਉਹ ਪਿੱਛੇ ਲੱਗਦੇ ਸੀਗੇ, ਹੁਣ ਜਾਣੀ ਕਿ ਉਹਦੇ ਵਧਣ ਕਰਕੇ ਵਧੀਆ।
ਠੀਕ ਆ। ਹੁਣ ਆਹ ਬਣਾ ਉਰੇ ਲਾਤੇ।
ਹਾਂਜੀ ਹਾਂ, ਮੂਹਰੇ ਲੱਗ ਗਏ ਜਿਵੇਂ ਆਮ ਮਸ਼ੀਨਾਂ ਦੇ ਹੁਣ ਆਉਂਦੇ ਨੇ।
ਠੀਕ ਠੀਕ ਆ।
ਹਾਂਜੀ, ਇੱਕ ਉਹ ਇਹਦੇ ਸਾਫਟ ਦੀ, ਉਹ ਜੇ ਸਾਫਟ ਦਾ ਹੁਣ ਇਹਦਾ ਗੇੜਾ ਵਧਾਉਣ ਤੇ ਮਸ਼ੀਨ ਦਾ ਗਰਾਰੀ ਬਦਲਦੇ ਤੇ ਤਾਂ ਇਹ ਬੈੱਡ ਸਾਫਟ ਦੇ ਜਾਂ ਕਾਬਲੇ ਤੋੜਦੀ ਜਾਂ ਸਾਫਟ ਤੋੜਦੀ ਸੀ।
ਇਹਦੇ ਸਾਫਟ ਸੀ ਪਹਿਲਾਂ। ਠੀਕ ਆ। ਸਾਫਟ ਤੋੜਦੀ ਸੀ।
ਹੁਣ ਪੰਦਰਾਂ ਦੀ ਗਰਾਰੀ ਤੇ ਜਾਣੀ ਕਿ ਸੈੱਟ ਚੱਲਦੀ ਹੈ ਇਹ।
ਠੀਕ ਆ।
ਹਾਂਜੀ,
ਤੇ ਸਤਰੀ ਸੁਤਰੀ ਦਾ ਫਿਰ ਨਾਲ ਦੀ ਕੱਬਣ?
ਸਾਤਰੀ ਸੁਤਰੀ ਸਾਰੀ ਉਹੀ ਉਹਦੇ ਵਿੱਚ ਹੀ ਦੁਬਾਰੇ ਤਿਆਰ ਕਰੀ ਹੈ ਜੀ। ਆਹ ਲਾਈਟਾਂ ਬਦਲੀਆਂ ਨੇ।
ਅੱਛਾ, ਇਹ ਲਾਈਟਾਂ ਜਾਨੀ ਹੁਣ ਲਾਤੀਆਂ ਨਵੀਆਂ।
ਹਾਂਜੀ, ਇਹ ਨਵੇਂ ਮਾਡਲ ਦੀਆਂ ਲਾਈਆਂ ਨੇ ਜੀ।
ਠੀਕ ਆ।
ਹਾਂਜੀ, ਇੱਕ ਉਹ ਪਲੇਟ ਸਿੱਧੀ ਖੁੱਲ੍ਹਦੀ ਕਰੀ ਹੈ ਜੀ, ਜਿਵੇਂ ਉਹ ਆਮ ਥੱਲੇ ਨਟਾਂ 'ਚ ਹੁੰਦੀ ਹੈ, ਹੁਣ ਇਹ ਉੱਪਰ ਕਬਜੇ ਲਾ ਕੇ ਇਹਦੇ ਥੱਲੇ ਕਾਲਾ ਰੰਗ ਮਾਰਿਆ, ਕਿਉਂਕਿ ਉਰੇ ਰਗੜਾਈ ਹੋਣੀ ਨਹੀਂ ਸੀ, ਕਾਲਾ ਰੰਗ ਜਰ ਨੂੰ ਕਵਰ ਵੱਧ ਕਰਦਾ, ਮੁੜ ਕੇ ਜਰ ਨਹੀਂ ਪੈਂਦੀ।
ਪਹਿਲਾਂ ਹਾਂ ਹਾਂ, ਕਬਜੇ ਲਾਤੇ ਤੇ। ਠੀਕ ਆ, ਠੀਕ ਆ। ਟਾਇਰ ਨਾਲ ਦੀ ਰੱਖਤੇ।
ਟਾਇਰ ਨਾਲ ਦੀ ਨੇ ਜੀ,
ਠੀਕ ਆ। ਹੋਰ ਐਲੀਵੇਟਰ ਵਗੈਰਾ ਉਹ ਵੀ ਨਾਲ ਦੇ ਨੇ ਕਿ ਇਹ ਆ?
ਇਹ ਨਵੇਂ ਲਾਗੇ ਜੀ, ਨਹੀਂ ਨਵੇਂ ਬਣਾਏ ਨੇ ਜੀ।
ਇਹ ਕੀ ਤੋਂ ਤਿਆਰ ਕਰਵਾਏ ਫਿਰ?
ਇਹ ਆਪਣਾ ਮੁੰਡਾ ਹੈ ਜੀ ਪਿੰਡੋਂ ਹੀ।
ਮਿਸਤਰੀ।
ਹਾਂਜੀ ਹਾਂ,
ਠੀਕ ਆ।
ਮਿਹਨਤ ਬਹੁਤ ਕਰੀ ਆ।
ਹਾਂਜੀ ਹਾਂ, ਬਾਕੀ ਰਗੜਾਈ ਤੇ ਲਾ ਲਓ ਵੀ ਤਿੰਨ ਚਾਰ ਡੱਬੇ ਤਾਂ ਉਹ ਜਿਹੜੇ ਰੇਗਮਾਰ ਵਾਲੇ ਬਲੇਟ ਹੁੰਦੇ ਨੇ ਉਹਨਾਂ ਦੇ ਲਾਗੇ ਸੀ, ਦੋ ਤਿੰਨ ਗ੍ਰਾਈਂਡਰ ਵੀ ਮੱਚੇ ਨੇ, ਕਿਉਂਕਿ ਜਿੰਨਾ ਰਗੜੀ ਜਾਂਦੇ ਸੀ ਲੋਹਾ ਨਵਾਂ ਨਿਕਲੀ ਜਾਂਦਾ ਤੇ ਉਨੇ ਤੇ ਪ੍ਰਾਈਮਰ ਨਾਲ ਹੁੰਦੇ ਕਰੀ ਗਏ, ਨਾਲ ਹੁੰਦੇ, ਕਿਉਂਕਿ ਫਿਰ ਦੁਬਾਰੇ ਫੇਰ ਉਨੀ ਮਿਹਨਤ ਆਉਂਦੀ ਸੀ।
ਠੀਕ ਆ। ਹਾਂ, ਠੀਕ ਆ। ਅੱਛਾ, ਨਾਲ ਹੁੰਦੀ ਕਰਦੇ ਰਹੇ। ਠੀਕ ਆ। ਇਹ ਮਗਰਲੇ ਟਾਇਰ ਤਾਂ ਅਹ, ਤਕਰੀਬਨ ਹੈਗੇ ਅੱਸੀ ਪੈਸੇ ਹਨਾ।
ਹਾਂਜੀ ਹਾਂਜੀ।
ਇੰਜਣ ਇਹਦੇ ਅਹ, ਅੱਛਾ, preet ਦਾ ਗਾ ਜ਼ੀਰੋ ਟੂ ਵਾਲਾ।
ਇੰਜਨ ਇਹਦੇ preet ਵਾਲੀ ਹੈ ਜੀ, ਜ਼ੀਰੋ to. ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹ ਲਈ ਇੱਥੋਂ ਆਪਣੇ ਲੋਕਲ ਹੀ ਸੀ ਕਿ ਬਾ- ਬਾਹਰੋਂ ਕਿਤੋਂ?
ਇਹ ਬਾਹਰੋਂ ਲਈ ਸੀ ਉਦੋਂ, ਇਹ ਤਾਂ ਕੱਲੀ ਕਣਕ ਕਣਕ ਦੀ ਚੱਲੀ ਹੋਈ ਸੀ ਮਸ਼ੀਨ, ਤੇ ਉਹ ਏਰੀਏ 'ਚ ਝੋਨਾ ਝਾਨਾ ਹੁੰਦਾ ਨਹੀਂ ਸੀ, ਇਹ ਤਾਂ ਕਣਕ ਦੀ ਸੀਜ਼ਨ ਲੱਗੇ ਹੋਏ ਸੀ ਝੋਨੇ ਤੇ ਤਾਂ ਯਾਨੀ ਕਿ ਉਰੇ ਕੇ ਉਰੇ ਆ ਕੇ ਚਾਲੂ ਗੱਡੀ ਹੈ ਜੀ ਇਹ।
ਠੀਕ ਆ। ਠੀਕ ਆ। ਠੀਕ ਆ। ਨੰਨੂ, ਕੇਰਾਂ ਦਾ ਤੂੰ ਮਸ਼ੀਨਾਂ ਦਾ ਕੰਮ ਛੱਡ ਕੇ ਅਮਰੀਕਾ ਜਾ ਵੜਿਆ ਸੀ ਹੈਂ?
ਹਾਂਜੀ ਹਾਂ, ਉਹ ਵੀ ਬਸ ਹੋ ਗਿਆ ਸੀ ਵਿੱਚ ਦੀ, ਤੇ ਸਬੱਬ ਬਣ ਗਿਆ ਬਸ ਇਦਾਂ ਹੀ ਹੈਗੇ ਤੇ ਤਿੰਨ ਚਾਰ ਮੁੰਡੇ ਇਕੱਠੇ ਜੀ, ਤੇ ਕਹਿੰਦੇ ਵੀ ਦੋ ਨੰਬਰ 'ਚ ਅਮਰੀਕਾ ਜਾਣਾ।
ਹਾਂ, ਕੀ ਹੋਇਆ ਸੀ ਉਹ? ਠੀਕ ਆ। ਠੀਕ ਆ।
ਹਾਂਜੀ ਹਾਂ।
ਤੇ ਅਮਰੀਕਾ ਜਾਣ ਦੀ ਤਿਆਰੀ ਕਰ ਲਈ।
ਹਾਂਜੀ, ਦੋ ਹਜ਼ਾਰ ਉੱਨੀ 'ਚ ਗਏ ਤੇ ਜੀ।
ਠੀਕ ਆ। ਜਿਹੜੀ ਹਿੰਦ ਉਦੋਂ ਉਦੋਂ ਵੇਚੀ ਸੀ ਕਿ ਪਹਿਲੀ ਵੇਚਤੀ ਸੀ ਤਾਂ ਹਿੰਦ?
ਉਹਦੀ ਵਿੱਚ ਹੀ ਹੈ ਜੀ ਉਹ ਬਸ।
ਠੀਕ ਆ। ਬਹਿ ਕੇ ਤਾਂ ਕੰਮ ਇਹ ਵੀਰਾਂ ਨਾਲ ਕਰਨੇ ਸੀ ਅਮਰੀਕਾ 'ਚ, ਤਾਂ ਹੁਣ ਤੈਨੂੰ ਕਿੱਥੇ ਰਹਿਣ ਦਿੰਦੇ ਸੀ ਇਹ ਕਿ ਨਹੀਂ?
ਇਹ ਇਹ ਮੋੜ ਲਿਆਏ ਜੀ, ਸਾਰੇ ਯਾਦ ਕਰੀ ਗਏ ਨੇ।
ਹੈ? ਹਾਂ, ਠੀਕ ਆ।
ਹੂੰ।
ਹੋਰ ਫਿਰ ਕਾਹਦਾ ਸ਼ੌਕੀਨ ਆ? ਗਾਣੇ ਗੂਣੇ ਵੀ ਲਿਖਦਾ ਹੈ?
ਬਸ ਸਾਰਾ ਕੁਝ ਚੱਲੀ ਜਾਂਦਾ ਜੀ, ਜਿਹੜਾ ਲੋਟ ਆ ਜਾਂਦਾ।
ਸੁਣਾ।
ਗਾਣੇ ਵੀ ਉਹ ਅਮਰੀਕਾ ਵਾਲੀ ਦਿੱਤੇ ਨੇ, ਉੱਥੇ ਹੁਣ ਬੰਦ ਰਹਿੰਦੇ ਸੀ ਵੀ ਕਿਤੇ ਨਾ ਕਿਤੇ ਦਿਮਾਗ ਕਦੇ ਕਿੱਧਰ ਕਦੇ ਕਿੱਧਰ, ਤੇ ਫਿਰ ਗਾਣੇ ਗੂਣੇ ਲਿਖਣ ਲੱਗ ਗਏ ਤੇ ਜੀ।
ਠੀਕ ਆ। ਠੀਕ ਆ। ਠੀਕ ਆ।
ਤੇ ਹੁਣ ਗੱਲਬਾਤ ਹੁੰਦੀ ਹੈ ਜੇ ਕਿਸੇ ਨਾਲ, ਕੋਈ ਸੱਚਾਈ ਨੂੰ ਮੰਨਦਾ ਨਹੀਂ, ਕਿਉਂਕਿ ਜੇ ਕੋਈ ਗਾਇਕ ਵੀ ਹੈ ਉਹ ਵੀ ਮੰਨ ਲਓ ਜਿਹੜੀਆਂ ਅਫਵਾਹਾਂ ਨੇ ਵਾਧੂ ਦੀਆਂ ਚੀਜ਼ਾਂ ਉਹ ਗਾ ਕੇ ਪਸੰਦ ਨੇ।
ਹਾਂ, ਨਹੀਂ ਮੰਨਦਾ। ਆਹੋ, ਜਿਹੜਾ ਜਾਣੀ।
ਤੇ ਗਾਣੇ ਦਾ ਇਹਦੀ ਉੱਥੇ ਮੁੰਡੇ ਕਹਿਣ ਲੱਗ ਗਏ ਵੀ ਹੋਰ ਲਿਖੀ ਜਾਂਦਾ, ਵੀ ਪਹਿਲਾਂ ਜਿਹੜਾ ਤੇਰਾ ਕੰਮ ਹੈ ਮੇਨ ਵੀ ਉਹ 'ਤੇ ਤਾਂ ਕੋਈ ਕਰਿਆ ਨਹੀਂ।
ਠੀਕ ਆ।
ਤੇ ਮੈਂ ਕਿਹਾ ਵੀ ਚਲੋ ਫਿਰ ਅੱਜ ਫਿਰ ਰਾਤ ਦਾ ਟਾਈਮ ਦਿਓ ਵੀ ਲਿਖਦੇ ਹਾਂ ਜ਼ਰੂਰ।
ਅੱਛਾ। ਠੀਕ ਆ।
ਤੇ ਫਿਰ ਉਦੋਂ ਲਿਖਿਆ ਸੀਗਾ, ਡਿਊਟ ਲਿਖਿਆ ਸੀ, ਯਾਨੀ ਕਿ ਤਿੰਨ ਚਾਰ ਲਿਖੇ, ਗੱਲ ਨਾ ਬਣੀ, ਪਾੜ ਪਾੜ ਪੇ ਸਿੱਟੀ ਗਏ, ਰਫ ਬਣਾਈ ਗਏ।
ਠੀਕ ਠੀਕ ਆ।
ਫਿਰ ਉਦੋਂ ਬਾਅਦ ਇੱਕ 'ਤੇ ਜਾ ਕੇ ਯਾਨੀ ਕਿ ਰੀਝ ਲੱਗ ਗਈ ਸੀ।
ਠੀਕ ਆ।
ਉਹਦਾ ਲਾਸਟ ਪਹਿਰਾ ਇਹ ਸੀ, ਸੁਣਾਉਣਾ ਤੁਹਾਨੂੰ।
ਹਾਂਜੀ।
ਪੂਰਾ ਏਰੀਏ 'ਚ ਨਾਮ ਬਿੱਲੋ ਚਰਚੇ ਬੜੇ ਨੀ, ਨੰਨੂ ਆਖਦਾ ਬਮਾਲੀਏ ਦੇ ਖਰਚੇ ਬੜੇ। ਤੁਰੀ ਜਾਂਦੀ ਜੱਟ ਦੀ ਕੰਬਾਈਨ ਨੱਚਦੀ ਨੀ ਜਦੋਂ ਵੱਜਦਾ ਏ ਟੇਪ ਵਿੱਚ ਖਰਾ ਖਰਾ ਗਾਣਾ। ਟੌਪ ਦਾ ਮੈਂ ਫੋਰਮੈਨ ਰੱਖਿਆ ਏ ਗੋਰੀਏ ਨੀ, ਟੌਪ ਦਾ ਮੈਂ ਫੋਰਮੈਨ ਰੱਖਿਆ ਏ ਗੋਰੀਏ ਨੀ, ਕੱਲਾ ਕੱਲਾ ਚੁਗੂ ਤੇਰੀ ਪੈਲੀ ਵਿੱਚੋਂ ਦਾਣਾ। ਉਹ ਜਿਵੇਂ ਜਾਣੀ ਕਿ ਉਹਦੇ ਨਾਲ ਬਟਾਰ ਅੰਦਰ ਚੱਲਦਾ ਵੀ ਰਾਏ ਸਲਾਹ ਕਰਦੇ।
ਠੀਕ ਆ।
ਉਹ ਫਿਰ ਉਹਨੇ ਕਿਹਾ ਵੀ ਜਿਵੇਂ ਦੁਪਹਿਰਾ ਢਲ ਗਿਆ, ਫਿਰ ਉਹ ਕਹਿੰਦੀ ਬੜਾ ਸੋਹਣਿਆ ਏ ਨਾਮ ਅੱਜ ਦੇਖ ਵੀ ਲਿਆ, ਬੇ ਗੱਲਾਂ 'ਚ ਦੁਪਹਿਰਾ ਬਹਿ ਕੇ ਸੇਕ ਵੀ ਲਿਆ।
ਹਾਂ।
ਤੇਰੇ ਤੇ ਦਿਆਲ ਜੱਟੀ ਫੁੱਲ ਵਰਗੀ, ਦੇਖ ਕੇ ਮਰੀ ਮੈਂ ਮੁੱਸਾਂ ਵਾਲੇ ਬੱਟ ਨੂੰ। ਜ਼ੁਬਾਨ ਦੀ ਮੈਂ ਪੱਕੀ ਨਹੀਂ ਭੱਜ ਸਕਦੀ ਵੇ, ਮੇਰੀ ਹਾਂ ਹੋਈ ਪਈ ਆ ਹੀਰਾ ਵਾਲੇ ਜੱਟ ਨੂੰ।
ਠੀਕ ਆ।
ਇਹ ਪਹਿਲਾਂ ਜਾਣੀ ਕਿ ਹਿੰਦ ਪਾਇਆ ਸੀ ਇਹ 'ਚ, ਤੇ ਹੁਣ ਹਿੰਦ ਰਹੀ ਨਹੀਂ, ਹੁਣ ਹੀਰਾ, ਤੇ ਉਹਦੇ ਕਰਕੇ ਫਿਰ ਨਾਂ ਬਦਲਿਆ।
ਠੀਕ ਆ। ਠੀਕ ਆ।
ਹਾਂਜੀ
ਚਲੋ ਵਧੀਆ ਕਿ ਨਹੀਂ, ਵਧੀਆ ਗਾਣੇ ਨੇ। ਕੰਮ ਮਸ਼ੀਨਾਂ ਦਾ, ਮਸ਼ੀਨਾਂ ਤੇਰੀਆਂ ਚੱਲਦੀਆਂ ਵੀ ਦੇਖਦੇ ਆ, ਵਧੀਆ ਚੱਲਦੀਆਂ ਨੇ ਹਨਾ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਕਿੱਥੇ ਚਲਾਉਣੇ ਫਿਰ, ਪਿੰਡ ਪਿੰਡ ਹੀ ਕਿ ਬਾਹਰ ਵੀ?
ਪਰ ਨਹੀਂ, ਹਰਿਆਣਾ ਵੀ ਲਾਉਣੇ ਹੁੰਦੇ ਜੀ ਐਤਕੀ, ਯੂਪੀ ਦਾ, ਤੇ ਪਹਿਲਾਂ ਐਮਪੀ ਜਾਂਦੇ ਹੁੰਦੇ ਤੇ ਹੁਣ ਤੁਹਾਨੂੰ ਪਤਾ ਮੰਦਾ ਪੈਣ ਲੱਗ ਗਿਆ, ਫਾਇਦਾ ਨਹੀਂ ਹੈ ਕੋਈ।
ਠੀਕ ਆ। ਹਾਂ।
ਤੇ ਬਾਕੀ ਮੇਨ ਗੱਲ ਸਟਾਫ ਤੇ ਹੈ ਜੀ, ਕੋਈ ਵੀ ਕੰਮ ਹੈ ਸਟਾਫ ਤੋਂ ਮਰਦਾ।
ਠੀਕ।
ਤੇ ਅਸੀਂ ਤਾਂ ਜਾਣੀ ਕਿ ਜਿੰਨੇ ਹੈਗੇ ਆ, ਕੋਈ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਸਾਰੇ ਜੱਟ ਭਾਈ ਆ, ਵੀ ਨਾ ਕੋਈ ਮੱਥੇ ਵੱਟ ਪਾਵੇ, ਸਾਰਿਆਂ ਦੀ ਇੱਕੋ ਰਾਏ ਹੁੰਦੀ ਹੈ।
ਹਾਂ, ਇਹ ਤਾਂ ਠੀਕ ਆ। ਹਾਂ।
ਤੇ ਨਾ ਕੋਈ ਚਲਾਉਣ ਤੋਂ ਭੱਜੇ, ਨਾ ਇਹ ਨਹੀਂ ਹੈਗਾ ਵੀ ਜੇ ਮੈਂ ਮਾਲਕ ਆ ਜਾਂ ਇਹ ਮਾਲਕ ਆ, ਇਹ ਕਹੂ ਮੈਂ ਕਿਉਂ ਚਲਾਵਾਂ, ਇਹ ਕੰਮ ਨਹੀਂ ਸਾਡਾ ਹੈਗਾ।
ਬਾ ਇੱਕ ਦੂਜੇ ਤੋਂ ਉੱਤੋਂ ਨਹੀਂ ਹੋਣਾ ਵੀ ਆਪਦੀ ਕਮਾਈ ਕਰਨ ਜਾਂਦੇ ਹੋ ਕਿ ਨਹੀਂ?
ਹਾਂਜੀ ਹਾਂ। ਹੂੰ। ਇਹਨੂੰ ਵੀ ਕਿਸੇ ਨੇ ਕਿਹਾ ਸੀ, ਕਹਿੰਦਾ ਸੀਟ ਤੇ ਬੈਠਣਾ ਸੌਖਾ ਹੈ।
ਹਾਂ।
ਫਿਰ ਇਹ ਮੈਨੂੰ ਕਹਿੰਦਾ ਚਾਚਾ ਆਹ ਗੱਲ ਹੋ ਗਈ, ਮੈਂ ਕਿਹਾ ਕੋਈ ਨਹੀਂ। ਫਿਰ ਉਦੋਂ ਬਾਅਦ ਹੁਣ ਉਹ ਬੰਦਾ ਰਾਇ ਲੈਂਦਾ, ਫਿਰ ਇਹ ਝੰਡਿਆ ਵੀ ਕੋਈ ਚੱਕਰ ਨਹੀਂ।
ਠੀਕ ਆ। ਠੀਕ ਆ। ਠੀਕ ਆ। ਕੰਮ ਵੀ ਆਪ ਹੀ ਕਰਦੇ ਹੋ ਸਾਰਾ, ਚਲਾਉਂਦੇ ਵੀ ਆਪ ਹੀ ਹੋ?
ਸਾਰਾ ਜੀ ਸਾਰਾ। ਹਾਂਜੀ ਹਾਂਜੀ।
ਠੀਕ ਆ।
ਹੂੰ। ਇਹ ਆਪਣਾ ਮਿਸਤਰੀ ਹੈ ਜੀ ਮੁੰਡਾ ਜੱਗੀ, ਤੇ ਵਰਕ ਸਾਹਿਬ ਆਪਣੇ ਪਿੰਡ, ਤੇ ਜਿੰਨਾ ਕੰਮ ਹੁੰਦਾ।
ਠੀਕ ਹੈ, ਠੀਕ। ਇਹਦੀ ਮੈਨੂੰ ਲੱਗਦਾ ਵੀਰ ਦੀ ਉੱਧਰ ਨਹੀਂ ਹੈਗੀ ਰੋਡ ਤੇ ਹਨਾ, ਪ- ਪੰਪ ਕਿੰਨੀ ਵਾਲੀ ਸਾਈਡ?
ਹਾਂਜੀ ਹਾਂ, ਉਹ ਬਾਹਰੇ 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 ਆਹ ਗੁਰੂ ਘਰ ਤੋਂ ਪਰੇ ਜਦੋਂ ਪਕੇਰੂ ਨੂੰ ਜਾਂਦੇ ਜੀ।
ਹਾਂ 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 ਹਾਂ।
ਹਾਂਜੀ ਹਾਂ, ਉਹ ਰੋਡ ਤੇ। ਤੇ ਜਿੰਨਾ ਕੰਮ ਹੁੰਦਾ ਬਾਕੀ ਇਹ ਕਰਦਾ, ਤੇ ਇਹਦੇ ਕੋਲ ਵੀ ਮਸ਼ੀਨ ਹੈ ਜੀ ਏ ਐਸ।
ਪੰਪ। ਠੀਕ ਆ। ਠੀਕ ਆ।
ਹਾਂਜੀ ਹਾਂ।
ਚਲੋ ਵਧੀਆ ਹਨਾ, ਜਿਹੜਾ ਕੰਮਕਾਰ ਚੱਲਦਾ, ਏਰੀਏ ਬਣੇ ਵੇ ਨੇਗੇ।
ਹਾਂਜੀ ਹਾਂਜੀ।
ਤੇ ਠੀਕ ਆ। ਇਹਦੇ ਵੀ ਕਬਜ਼ੇ ਲਾਤੇ?
ਹਾਂਜੀ, ਇਹ ਵੀ ਇਹ ਪਹਿਲਾਂ ਵੀ ਪੱਲਾ ਖੁੱਲਦਾ ਹੀ ਸੀ, ਇਹ ਨਵੀਂ ਲਾਈ ਹੈ ਸਾਰੀ ਪਲੇਟ।
ਠੀਕ ਆ।
ਇਹ 'ਚ ਵਿੰਗ ਬਾਲ ਜੇ ਦੀ, ਫਿਰ ਇਹ ਮੇਨ ਆ ਗਈ ਪਿੱਛੋਂ, ਇਹ 'ਚ ਦਿਖਣਾ ਬਹੁਤਾ ਸੀ ਜੀ।
ਠੀਕ ਆ। ਸਟਾਫ ਵਾਕਰ ਵਗੈਰਾ ਇਹਦੇ ਨਾਲ ਦੀ ਨੇ?
ਇਹ ਸਾਰੇ ਨਾਲ ਦੇ ਨੇ ਜੀ, ਕਰੈਕਾਂ ਕਰੂਕਾਂ ਨਵੀਆਂ ਪੈ ਗਈਆਂ ਜੀ।
ਠੀਕ ਆ। ਵਿੱਚ ਕਾਲਾ ਰੰਗ ਮਾਰਤਾ।
ਵਿੱਚ ਕਾਲਾ, ਕਿਉਂਕਿ ਉੱਪਰ ਰਗੜਾਈ ਨਹੀਂ ਜੀ ਹੁੰਦੀ ਫਿਰ।
ਇਹ ਤਾਂ ਗੱਲ ਹੈਗੀ ਆ।
ਉਹ ਹੁਣ ਕਾਲਾ ਕਵਰ ਵੱਧ ਕਰਦਾ, ਜਰ ਨਹੀਂ ਮੁੜ ਕੇ ਲੱਗਦੀ ਜੀ।
ਠੀਕ ਆ। ਨੰਨੂ, ਜਿਵੇਂ ਵਿੱਚ ਮਸ਼ੀਨਾਂ ਦੇ ਬਾਸਕਟ ਦੇ ਥਈਂ ਦੀ ਦਾਣੇ ਆਈ ਜਾਂਦੇ ਨੇ ਹਨਾ ਬੱਲੀ 'ਚ, ਉਹਦਾ ਕਾਰਨ ਕੀ ਹੁੰਦਾ ਹੈਗਾ ਵੀ?
ਹਾਂਜੀ ਹਾਂਜੀ। ਮੇਨ ਤਾਂ ਚਲੋ ਕੋਈ ਬਾਸਕਟ ਬੰਨਣ ਦਾ ਫਰਕ ਹੈ ਜਾਂ ਕੁਛ ਲਾ ਲਓ ਜੀ, ਮੇਨ ਗੱਲ ਸਾਰੀ ਉਰੋਂ ਆ ਕੇ ਮੁੱਕਦੀ ਹੈ ਜੀ।
ਠੀਕ ਆ।
ਹੁਣ ਆਹ ਗਲਾਈ ਪਈ ਹੋਈ ਸੀ ਇਹਦੇ, ਹੁਣ ਇਹ ਖਤਮ ਕਰੀ ਹੈ ਇਹਦੇ ਵਿੱਚ ਸਰੀਆ ਲਾ ਕੇ।
ਠੀਕ ਆ।
ਹੁਣ ਜਦੋਂ ਇੱਥੋਂ ਬ- ਮਤਲਬ ਮਾਲ ਦਾ ਲੋਡ ਪੈ ਗਿਆ, ਇਹਨੇ ਪਿੱਛੇ ਜੀ ਉਰੋਂ ਦੋ ਤਿੰਨ ਸੌ ਤਾਂ ਹਟਦੀ ਹੈ ਤਾਂ ਇੱਧਰੋਂ ਅੱਧਾ ਇੰਚ ਹਟੂਗੀ।
ਸਰੀਆ ਲਾ ਕੇ। ਹਾਂ।
ਉਹ ਬੇਲ ਪੈ ਗਈ ਨਾ ਮਲਾਈ ਹੋਣੀ ਹੈ, ਮੱਖੀ ਵੀ ਆਉਣੀ ਹੈ ਤੇ ਬੱਲੀ 'ਚ ਦਾਣਾ ਵੀ ਆਉਣਾ, ਵੀ ਇੱਥੋਂ ਪਿੱਛੇ ਨਹੀਂ ਬਾਸਕਟ ਹਟਣੀ ਚਾਹੀਦੀ।
ਠੀਕ ਆ।
ਹੁਣ ਇੱਧਰੋਂ ਮੂਹਰੋਂ ਚਾਹੇ ਬਾਰੀ ਪਾ ਕੇ ਕੁਛ ਕਰਕੇ ਜ਼ੋਰ ਮਾਰ ਲਓ, ਇਹ ਸੂਤ ਭਰ ਵੀ ਨਹੀਂ ਹਿਲਦੀ।
ਠੀਕ ਆ। ਹਿੱਲਣੀ ਨੀ ਚਾਹੀਦੀ।
ਹੁਣ ਉਹ ਮਸ਼ੀਨ ਦੇ ਵੀ ਇੱਕ ਸਾਈਡ ਤੋਂ ਹਿਲਦੀ ਆ, ਉਹਦੇ ਲਾਈ ਸੀ ਪਰ ਉਹ ਦੁਬਾਰੇ ਹੋਰ ਲਾਉਣਾ ਉਹਦੇ ਸਰੀਆ।
ਠੀਕ। ਠੀਕ ਆ।
ਤੇ
ਆਹ ਇਹ ਜਦੋਂ ਜਿਉਂ ਜਿਉਂ ਸੀਜ਼ਨ ਲੱਗੀ ਜਾਂਦੇ ਨੇ, ਘਸੀ ਜਾਂਦੀਆਂ ਨੇਗੀਆਂ।
ਹਾਂ, ਹੁਣ ਜਦੋਂ ਕਈ ਮਸ਼ੀਨਾਂ ਝੂਟਾ ਮਾਰਦੇ ਗੜਾਉਂ ਦੀ ਆਵਾਜ਼ ਆਉਂਦੀ, ਉਹ ਇਹੀ ਕਾਰਨ ਹੁੰਦਾ। ਫਿਰ ਜਦੋਂ ਝੂਟਾ ਪੈ ਗਿਆ, ਮਾਲ ਇੱਕਦਮ ਲੱਗਦਾ, ਉਹ ਕਿੱਥੇ ਉਹਦੀ ਮਲਾਈ ਹੋਣੀ ਹੈ।
ਹਾਂ। ਇਹ ਇਹ- ਇਹਦਾ ਤਾਂ ਕਾਰਨ ਇੱਕ ਇਹ ਵੀ ਇਹਨਾਂ ਨੂੰ ਵੀ ਬਾਸਕਟ ਵਿੰਗੀ ਵੀ ਹੋ ਸਕਦੀ ਆ।
ਨਹੀਂ ਹੁੰਦੀ ਨਹੀਂ ਜੀ, ਜਦੋਂ ਸਾਰਾ ਕੁਛ ਸਹੀ।
ਨਹੀਂ, ਐ ਨਹੀਂ, ਜਿਵੇਂ ਅ, ਗੜੰਮ ਕਹਿੰਦੀ ਆ, ਮਾਲ ਇੱਕੋ ਲੱਖ ਤੇ ਪੈਂਦਾ।
ਹਾਂਜੀ। ਗੜਮ ਹੁਣ ਕਈ ਮਸ਼ੀਨਾਂ ਦੇ ਨਾ, ਜਿਵੇਂ ਆਪਾਂ ਉਧਰ ਇੱਕੀ ਸੱਤਰ ਬੈਲਟ ਹੈ ਜੀ, ਤੇ ਵੀ ਜਿਵੇਂ ਪਾਲੀ ਉਹਦੇ ਵਿੱਚ ਪਲੇ ਨਹੀਂ ਹੋਣੀ ਚਾਹੀਦੀ, ਜਾਂ ਸਪਰਿੰਗ ਡਾਊਨ ਹੋ ਗਿਆ ਕਿਸੇ ਦਾ, ਅਗਲਾ ਉਹ ਨਹੀਂ ਦੇਖਦਾ ਹੈਗਾ।
ਹਾਂ। ਠੀਕ ਆ, ਠੀਕ
ਹੁਣ ਜਿਵੇਂ ਆਹ ਬੈਲਟ ਇਹਦੀ ਇੱਕੀ ਸੱਤਰ ਇਹ ਤਣੀ ਖੜੀ ਆ, ਇਹ ਇਹ 'ਚ ਢਿੱਲ ਨਹੀਂ ਹੈਗੀ।
ਹਾਂ,
ਚਲੋ ਹੁਣ ਇਹਦੇ ਚੱਕਰ ਵੀ ਫੁੱਲ ਨੇ।
ਠੀਕ ਆ।
ਹੁਣ ਉਹ ਮਸ਼ੀਨ ਦੇ ਢਿੱਲ ਸੀ, ਉਹਦੇ ਇੱਕੀ ਪੰਜਾਹ ਪਾਈ ਆ ਇਹ।
ਅੱਛਾ, ਛੋਟੀ ਪਾਈ ਆ।
ਸਪਰਿੰਗ ਦੀ ਵੀ ਤੜ ਫੁੱਲ ਆ ਉਹਦੀ, ਪਰ ਉਹਦੇ ਢਿੱਲ ਸੀ।
ਠੀਕ ਆ,
ਉਹ ਜਦੋਂ ਗੜਾਉਂ ਦੀ ਬਾਜ਼ ਆਉਂਦੀ, ਉਹ ਚੱਕਰ ਤੋੜ ਜਾਂਦੀ ਸੀ।
ਠੀਕ ਆ।
ਉਦੋਂ ਉਹਨੇ ਚੋਕ ਵੀ ਹੋਣਾ ਤੇ ਮਤਲਬ ਕੋਈ ਹੋਰ ਨੁਕਸਾਨ ਵੀ ਕਰਨਾ।
ਆ ਇੱਕ ਇਹ ਵੀ ਹੁੰਦਾ ਹਨਾ, ਚੋਕ ਹੋਣ ਦਾ ਕਾਰਨ ਜਿਹੜੀ ਆ ਪਿੱਠ ਜੀ ਵੀ ਘਸ ਜਾਂਦੀ ਆ ਬੈਲਟ ਦੀ ਹਨਾ।
ਹਾਂਜੀ, ਉਹ ਫਿਰ ਉਹ ਤੇ ਸਲਿੱਪ ਮਾਰਦੀ ਹੈ। ਹੁਣ ਜਦੋਂ ਉਹਨੇ ਸਲਿੱਪ ਮਾਰਨੇ ਆ, ਚੱਲਣੇ ਤੜ 'ਚ ਹੈ, ਮਤਲਬ ਮਾਲ ਆ ਗਿਆ ਨੇ, ਉਹਨੇ ਹੀ ਕੱਢ ਦੇਣਾ।
ਹਾਂ ਉਹ ਹਾਂ ਠੀਕ ਆ।
ਹੁਣ ਜਦੋਂ ਸਲਿੱਪ ਮਾਰ ਗਈ, ਉਹ ਮਾਲ ਕੱਢਣਾ ਨੇ।
ਉਹ ਫਿਰ ਚੱਕਰ ਤੋੜ ਗਈ ਬਸ ਆਪੀ।
ਹਾਂਜੀ ਹਾਂ, ਵੀ ਇਹੀ ਮੈਂ ਆਹ ਹੁਣ ਸਰੀਏ ਲੱਗੇ ਨੇ ਵੀ ਇਹ ਪਿੱਛੇ ਨਹੀਂ ਹਟਦੀ, ਇੱਥੇ ਵਿੱਥ ਨਹੀਂ ਚਾਹੀਦੀ।
ਇਹ ਹੁਣ ਤੁਸੀਂ ਕਰੀ ਆ?
ਇਹ ਸਾਰੇ ਆਪਾਂ ਲਾਏ ਨੇ ਇਹਦੇ, ਉਹਦੇ ਵੀ ਇੱਕ ਸਾਈਡ ਤੇ ਰਹਿ ਗਿਆ, ਇੱਕ ਤੇ ਲੱਗ ਗਿਆ ਸੀ ਉਹਦੇ।
ਠੀਕ ਆ।
ਹੁਣ ਇੱਕੀ ਪੰਜਾਹ ਪਾਈ ਹੈ ਬੈਲਟ।
ਅੱਛਾ, ਉਹਦੇ ਛੋਟੀ ਕਰਤੀ।
ਹਾਂਜੀ ਹਾਂ, ਉਹ ਇੱਕ ਬਾਸਕਟ ਨਾਲ ਲੱਗਦੀ ਸੀ, ਉਹਦੇ ਕਰਕੇ ਥਰੈਸ਼ਰ ਦੁਬਾਰੇ ਕੱਢਿਆ ਉਹਦਾ।
ਠੀਕ ਆ,
ਹਾਂਜੀ, ਤੇ ਆਹ ਇਹਦੇ ਹੁਣ ਇਹਦੇ ਕਰਕੇ ਹੁਣ ਗਰਾਰੀ ਇਹਦੇ ਪੰਦਰਾਂ ਦੀ ਪੈ ਗਈ, ਪਹਿਲਾਂ ਪੈਂਦੀ ਨਹੀਂ ਸੀ।
ਠੀਕ ਆ।
ਜਾਂ ਤਾਂ ਇਹ ਬੈੱਡ ਦੇ ਕਾਬਲੇ ਤੋੜ ਦਿੰਦੀ ਸੀ ਜੇ ਪੰਦਰਾਂ ਦੀ ਗਰਾਰੀ ਪਾ ਦਿੰਦੀ ਸੀ।
ਜੇ ਚੱਕਰ ਵੱਧ ਹੁੰਦੇ ਪਾਣ ਦੇ।
ਤੇ ਜਿਵੇਂ ਝੋਨੇ 'ਚ ਪੰਦਰਾਂ ਦੀ ਨਾਰਮਲ ਚੱਲਦੀ ਅੱਜ ਕੱਲ੍ਹ, ਪਹਿਲਾਂ ਚਲੋ ਹੁੰਦੇ ਸੀ ਅਗਲਾ ਕਹਿੰਦੇ ਵੀ ਨਾ ਨਾਭਾ ਮਾਰਕਾ ਵੀ ਤੇਰਾਂ ਤੇ ਚੱਲਦੀਆਂ ਨੇ, ਪਰ ਉਹ ਜਿਹਾ ਜਿਹਾ ਬੰਦਾ ਸਿੱਖਿਆ ਉਹੋ ਜਿਹਾ ਕਰੀ ਜਾਂਦਾ ਹੁੰਦਾ।
ਹਾਂ ਹਾਂ, ਤੇਰਾਂ ਤੇ ਚੱਲਦੀਆਂ ਨੇ,
ਹੁਣ ਜਿਹੜਾ ਜਿਹਨੇ ਆਪ ਨਹੀਂ ਤਜਰਬਾ ਕਰਕੇ ਦੇਖਣਾ, ਉਹ ਫਸ ਜਾਂਦਾ।
ਕਰੀ ਜਾਂਦਾ ਸਰ, ਉਹ ਫਸ ਜਾਂਦਾ ਫਿਰ
ਉਹਨੂੰ ਇਹ ਹੁੰਦਾ ਵੀ ਜਿੰਨਾ ਚਿਰ ਕਰਕੇ ਨਹੀਂ ਦੇਖਿਆ ਫਿਰ ਫਾਇਦਾ ਕੀ। ਹੁਣ ਆਪਾਂ ਹਿੰਦ ਦੇ ਇਹ ਝੂਠ ਬੋਲਣ ਵਾਲੀ ਗੱਲ ਹੈ, ਬਾਰਾਂ ਮਾਡਲ ਦੇ ਸਤਾਰਾਂ ਦੰਦੇ ਵਾਲੀ ਪਾ ਕੇ ਚਲਾਈ ਹੋਈ ਹੈ।
ਸਤਾਰਾਂ ਦਾ।
ਹਾਂਜੀ, ਉਹਦੇ ਯਾਨੀ ਕਿ ਉਹਦਾ ਝੂਟਾ ਇੰਨਾ ਸਹੀ ਸੀ, ਤਾਂ ਵੀ ਉਹਦੀਆਂ ਆਰਮਾਂ ਇੰਨੀਆਂ ਹਿਸਾਬ ਨਾਲ ਚੱਲਦੀਆਂ ਸੀ ਵੀ ਪਤਾ ਹੀ ਨਹੀਂ ਲੱਗਦਾ ਸੀ।
ਅੱਛਾ ਜੀ। ਹਾਂ, ਠੀਕ ਆ।
ਇੱਕ ਫੋਰਮੈਨ ਦੇਖ ਕੇ ਕਹਿੰਦਾ ਇਹ ਤੋੜਦੀ ਨਹੀਂ ਕੁਛ, ਨਾ ਉਹਨੇ ਕੋਈ ਰਾਬੜ ਖਾਧੀ, ਨਾ ਕੋਈ ਚੀਜ਼ ਤੋੜੀ, ਤੇ ਤੋਰਾ ਵੀ ਬੇਹਿਸਾਬਾ।
ਹਾਂ, ਠੀਕ ਆ, ਠੀਕ ਆ। ਬਾਰਾਂ ਮਾਡਲ ਕਿ ਗਿਆਰਾਂ ਮਾਡਲ?
ਉਹ ਬਾਰਾਂ ਤੇ ਜੀ, ਉਹ ਚਿੱਟੇ ਟਰਬੋ ਚ ਆਈਆਂ ਸੀ।
ਠੀਕ ਆ।
ਹਾਂਜੀ ਹਾਂ,
ਤੇ ਉਹ ਕਿਵੇਂ ਰਹੀ ਜਿਹੜੀ ਤੈਨੂੰ ਮੈਂ ਦਿੱਤੀ ਸੀ ਗਿਆਰਾਂ ਮਾਡਲ?
ਬਾ ਉਹ ਵੀ ਕਰਮ ਵਾਲੀ ਸੀ ਜੀ।
ਠੀਕ ਆ।
ਹਾਂਜੀ ਹਾਂ, ਬਹੁਤ ਵਧੀਆ ਸੀ ਉਹ।
ਉਹ ਵੀ ਤਾਂ ਐਮਪੀ ਬਹੁਤ ਚਲਾਈ ਆ ਹਨਾ,
ਹਾਂਜੀ ਹਾਂਜੀ,
ਕੰਮ ਕਰਦਾ ਰਹੇ ਆਪਦਾ ਹਨਾ।
ਨਹੀਂ ਉਹ ਤਾਂ ਆਪਾਂ ਤਾਂ ਕਰਦੇ ਜੀ, ਚਲੋ ਘਾਟੇ ਵਾਧੇ ਚੱਲਦੇ ਨੇ
ਘਾਟੇ ਵਾਧੇ ਤਾਂ ਜ਼ਿੰਦਗੀ।
ਤਾਂ ਹੀ ਕੁਛ ਚੱਲਣਾ, ਹੁਣ ਜੇ ਕਰਨਾ ਹੀ ਨਹੀਂ ਫਿਰ ਫਾਇਦਾ ਕੀ।
ਇੱਕ ਤੂੰ ਇਹਦੇ ਗੁਰਦੀਪ ਦੇ ਦਾ।
ਇਹਦੇ ਆਹ ਨੁਕਸ ਸੀ ਜੀ ਇੱਧਰੋਂ, ਮਤਲਬ ਜਿਹੜੀ ਆ ਕੇਮ ਵਾਲੀ ਸਾ ਚਾਰ ਸੂਤ ਦਾ ਕਾਣ ਸੀ।
ਹਾਂ, ਅੱਛਾ ਜੀ, ਇੰਨਾ ਫਰਕ ਸੀ।
ਹਾਂਜੀ, ਇਹ ਪਹਿਲਾਂ ਦੀ ਚੌਦਾਂ ਪਾਈ, ਇਹ ਫਿਰ ਬੈੱਡ ਦੇ ਕਾਬਲੇ ਤੋੜਨ ਲੱਗ ਗਈ, ਬੈੱਡ ਸਾਫਟ ਤੋੜਨ ਲੱਗ ਗਈ।
ਠੀਕ ਆ। ਹਾਂ,
ਇਹ 'ਚ ਵੀ ਹੁਣ ਜਦੋਂ ਚਾਰ ਪੰਜ ਸੂਤ ਹਿੱਲਣਾ ਤਾਂ ਫਰਕ ਪੈਣਾ, ਫਿਰ ਇਹਦਾ ਝੂਟਾ ਦੀ ਪਾਈ ਹੈ।
ਠੀਕ ਆ, ਠੀਕ ਠੀਕ ਆ।
ਜੇ ਹੁਣ ਮਤਲਬ ਬੱਤੀ ਦੀ ਨਹੀਂ ਪਾਉਣੀ ਸੀ ਤਾਂ ਉਹ ਕੇਮ ਵਾਲੀ ਉਹ ਐ ਸੀ ਵੀ ਚਲੋ ਬਹੁਤਾ ਪੰਗਾ ਕਾਹਨੂੰ ਲੈਣਾ, ਇਹਦੇ ਵਿੱਚ ਬੱਤੀ ਦੀ ਪਾਈ ਹੈ ਤੇ ਪਤਾ ਪਿੱਛੋਂ ਕਿਹੜਾ ਜੀ ਉੱਪਰਲੀ ਉਹ ਅੜਤਾਲੀ ਦੀ ਹੈ ਜੀ।
ਹਾਂ, ਕਰਨੀ ਪੈਂਦੀ। ਠੀਕ। ਵੱਡਾ ਤਵਾ ਕਿੰਨੇ ਦਾ ਹੋ ਗਿਆ? ਵੱਡਾ ਤਾਹਾਂ ਵਾਲਾ ਤਵਾ। ਹਾਂ, ਉਹ।
ਠੀਕ ਆ।
ਤੇ ਪਹਿਲਾਂ ਜੇ ਹੁਣ ਪੰਜ ਦੇ ਪਾ ਤੇ ਇਹ ਮਾਲ ਸਿੱਟਣੋਂ ਹਟ ਗਈ ਸੀ, ਤੇ ਹੁਣ ਉਹ ਅੜਤਾਲੀ ਨਾਲ ਹੁੰਦੇ ਸਿੱਟ ਦਿੰਦੀ ਹੈ, ਇਹ ਤਾਂ ਦਸ ਬਾਰਾਂ ਫੁੱਟ ਜਾ ਕੇ ਫੇਰ ਸਿੱਟਦੀ ਸੀ, ਤੇ ਉਹਦੇ ਪੰਦਰਾਂ ਦੀ ਹੈ ਵੀ।
ਠੀਕ ਆ। ਹਾਂ, ਠੀਕ ਆ, ਠੀਕ ਆ। ਅੱਛਾ, ਆਹ ਚੀਜ਼ ਦੀਆਂ ਆਹ ਪੈ ਜਾਂਦੀਆਂ ਨੇ ਢਿੱਲਾਂ ਹੈ ਆ
ਹਾਂਜੀ ਹਾਂ, ਇੱਥੇ ਨੇ ਪਿੱਛੇ ਜਾਣਾ, ਹੁਣ ਇਹਦੇ ਲਾਉਣੀ ਆ ਇਹਦੇ ਤਾਂ ਹੀ ਇਹ ਦੁਬਾਰੇ ਇਹਦੇ ਦੋ ਸੌ ਦਾ ਸਰੀਆ ਲਾ ਕੇ ਵਿੱਚ ਵੀ ਵਧੀਆ ਐਨ ਵੀ ਮੁੜ ਕੇ ਗਲਾਈ
ਪਿੱਛੇ ਵਗ ਜਾਣਾ। ਠੀਕ ਆ। ਅੰਦਰ ਦੀ ਤਾਂ ਇਹਦੇ ਚੰਦ ਪਏ ਹੋਣਗੇ ਹਨਾ?
ਵੈਲਡਿੰਗ ਦੀ ਲੇੜ। ਹਾਂਜੀ ਹਾਂ, ਨੂੰ ਪਤਾ ਹੀ ਲੱਗ ਜਾਣਾ। ਤੇ ਆਹ ਦੇਖੋ ਹੁਣ ਮਾਲ ਚੜ ਗਿਆ ਮੰਨ ਲਓ,
ਹਾਂ ਹਾਂ, ਇਹ ਪਿੱਛੇ ਹੜ।
ਇਹ ਪਿੱਛੇ ਹਟਦੀ ਆ। ਹੁਣ ਜੋ ਪਿੱਛੇ ਹਟ ਗਈ ਤਾਂ ਉਹਨੇ ਮਾਲ ਕੱਢ ਦੇਣਾ, ਨਾ ਬੱਲੀ ਚੋਂ ਦਾਣਾ ਨਿਕਲਿਆ ਨਾ ਮੱਖੀ ਆਉਣੋਂ ਹਟੇ। ਹੁਣ ਜਦੋਂ ਇਹ ਅੜੀ ਖੜੀ ਰਹੀ ਤਾਂ ਆਪੇ ਝੜੂਗਾ ਉਹ।
ਠੀਕ ਆ, ਇਹ ਤਾਂ ਗੱਲ ਹੈਗੀ ਆ।
ਵੀ ਇਹ ਚੀਜ਼ਾਂ ਕੋਈ ਦੇਖਦਾ ਨਹੀਂ ਅਗਲਾ। ਹੁਣ ਮੇਨ ਗੱਲ ਇਹ ਆ ਗਈ ਵੀਰੇ ਵੀ ਜਿਹੜਾ ਬੰਦਾ ਆਪ ਕੰਮ ਕਰਦਾ, ਕੰਮ ਉਹਦਾ ਹੀ ਰਹਿ ਗਿਆ ਉਹ।
ਉਹਦੇ ਰਹਿ ਗਏ, ਸਹੀ ਗੱਲ ਆ।
ਹੁਣ ਜੇ ਆਪਾਂ ਕਹੀਏ ਵੀ ਆਪਾਂ ਜਦੋਂ ਆਪਦੇ ਸੰਦ ਤੇ ਨਹੀਂ ਸਿੱਖ ਸਕੇ ਤਾਂ ਬਗਾਨਾ ਕਿਸੇ ਦੇ ਕਿਵੇਂ ਸਿੱਖ ਲੂਗਾ?
ਸਿੱਖ ਸਕੇ, ਸਹੀ ਗੱਲ ਆ। ਨਹੀਂ ਸਿੱਖਿਆ ਜਾਂਦਾ, ਸਹੀ।
ਕਿਉਂ ਇਹ ਤਾਂ ਹੁਣ ਆਪਣੇ ਘਰੇ ਹੈ ਵੀ ਜਿਹੜਾ ਘਰ ਦੇ ਸੰਦ ਤੇ ਨਹੀਂ ਸਿੱਖ ਸਕਦਾ ਉਹ ਬਗਾਨਿਆਂ ਦੇ ਸੀਜ਼ਨ ਲਾ ਕੇ ਕਿਵੇਂ ਸਿੱਖ ਲੂ?
ਘਰੇ ਹੈਗੀ ਇਹ ਤਾਂ ਗੱਲ। ਠੀਕ ਆ,
ਕਿਉਂਕਿ ਨਾ ਹੁਣ ਪਹਿਲਾਂ ਵਾਲੇ ਉਸਤਾਦ ਰਹੇ ਨੇ, ਨਾ ਪਹਿਲਾਂ ਵਾਲੇ ਫੋਰਮੈਨ ਰਹੇ ਨੇ।
ਠੀਕ। ਫਿਰ ਤੁਸੀਂ ਇਕੱਠੇ ਹੋ ਕੇ ਤਿੰਨੇ ਚਾਰੇ ਆਪ ਮਿਸਤਰੀ ਚਲਾਉਣੇ, ਇਕੱਠੀਆਂ ਚਲਾਉਣੇ ਇੱਕ?
ਅਸੀਂ ਹੈਗੇ ਆ ਜੀ ਪੰਜ ਛੇ ਜਾਣੇ, ਹਾਂਜੀ ਇਕੱਠੇ। ਸਾਡਾ ਇਹ ਨਹੀਂ ਹੈਗਾ ਵੀ ਉਹ ਵੱਧ ਪੜ੍ਹ ਦੂ ਜੇ ਨਾ, ਜੇ ਇਹ ਹੋ ਗਿਆ ਵੀ ਤੂੰ ਉੱਧਰ ਚੱਲਦਾ ਤੂੰ ਉੱਧਰ ਚੱਲ ਜਾ, ਜੇ ਇੱਕ ਵੱਧ ਪੜ੍ਹ ਗਈ ਤਾਂ ਉਹ ਕਹਿੰਦੇ ਨੇ ਵੀ ਇਹ ਖੜੂ ਹੁਣ ਤੂੰ ਚਲਾ।
ਠੀਕ ਆ। ਨਹੀਂ ਹੁਣ ਇੱਕ ਤੂੰ ਸਾ- ਸਾਡੇ ਨਾਲ ਗੱਲ ਕਰਦਾ ਸੀਗਾ ਮਸ਼ੀਨ ਦੇ ਤੋਰੇ ਬਾਰੇ, preet ਦੇ ਤੋਰੇ ਬਾਰੇ ਵੀ ਕਿਵੇਂ ਆ ਹੁਣ
ਹਾਂਜੀ, ਇਹ ਹੁਣ ਸੁੱਧ ਹੋ ਗਈ ਇਹਦੀ, ਹੁਣ ਉਦੋਂ ਵੀ ਤੁਰਨੀ ਹੈ।
ਕੋਈ ਚੱਕਰ ਨਹੀਂ, ਜਿਹਨੇ ਮਰਜ਼ੀ ਲਾ ਲੈ, ਬਰਾਬਰ ਖੁੱਲਾ ਚੈਲੰਜ ਆ।
preet ਦੇ ਨਾਲ ਬੈਠਾ ਹੋਵੇਂ ਸੀਟ ਤੇ ਤੂੰ?
ਲੋਕ ਲੋਕ ਕਹਿੰਦੇ ਵੀ ਪੀਲੀ preet ਬਹੁਤ ਜ਼ਿਆਦਾ ਮਾੜੀ ਆ।
ਹਾਂ,
ਖੁੱਲਾ ਚੈਲੰਜ, ਜਿਹੜਾ ਮਰਜ਼ੀ ਆ ਜਾ।
ਕਿੰਨਾ ਟਾਈਮ ਹੋ ਗਿਆ ਤੈਨੂੰ ਇਹਨੂੰ ਅਹ, ਲੈਤੀ ਨੂੰ ਚਲਾਉਂਦੇ ਨੂੰ?
ਚਲਾਉਂਦੇ ਨੂੰ ਮੈਨੂੰ ਤਾਂ ਇਹਦੇ ਤਾਂ ਦੋ ਹੀ ਸੀਜ਼ਨ ਹੋਇਆ, ਦੂਜਾ ਸੀਜ਼ਨ।
ਠੀਕ ਆ,
ਪਹਿਲਾਂ ਹੀਰਾ ਵੀ ਚਲਾਈ ਆ, ਸੰਤ
ਠੀਕ ਆ,
ਪਹਿਲਾਂ ਮੇਰੇ ਕੋਲ ਹੀ ਰਿਹਾ ਜੀ।
ਵੀ ਚਲਾਈ ਆ, ਘੋੜੇ ਵੀ ਚਲਾਈ ਆ।
ਠੀਕ ਆ। ਯਾਨੀ ਇਹ ਤੇ ਹੁਣ ਚੈਲੰਜ ਕਰਦਾ ਤੂੰ ਵੀ ਜਿਹੜਾ ਮਰਜ਼ੀ ਆ ਜੇ, ਚਾਹੇ ਨਵੀਂ ਲੈ ਕੇ ਆ ਜੇ ਅਗਲਾ।
ਹਾਂ, ਖੁੱਲਾ ਚੈਲੰਜ।
ਚਲ ਠੀਕ ਆ। ਤੇ ਹੋਰ ਠੀਕ ਹੈ, ਵਧੀਆ।
ਹਾਂਜੀ, ਬਾਕੀ ਦਾ ਮੇਨ ਸਾਰੇ ਹੁਣ ਹੀਰਾ ਦੀ ਫੈਨ ਨੇ, ਆਪਾਂ ਐਵੇਂ ਕਹੀ ਉਹਦਾ ਫਰਕ ਇਹ ਆ, ਚਾਹੇ ਜੇ ਮਰਜ਼ੀ ਲਾ ਲਓ ਖਚਾਈ ਪੱਖੋਂ ਤੇ
ਹਾਂ, ਇਹ ਤਾਂ ਗੱਲ ਹੈਗੀ ਆ। ਠੀਕ। ਉਹ ਇੱਕ ਗੱਲ ਹੈਗੀ ਆ ਇਹਨਾਂ ਨੂੰ, ਹੱਡਾਂ ਦੀ ਮੋਟੀ ਆ ਉਹ।
ਬਹੁਤੀ ਨੇ। ਜਿਵੇਂ ਹੁਣ ਇਹ ਤੇ ਲੋਹਾ ਲੱਗਿਆ ਇਹੀ ਕੰਮ ਹੁਣ ਗੁਰਦੀਪ, ਚਲੋ ਲੋਕ ਅੱਜ ਕੱਲ੍ਹ ਮਾਰ ਕੇ ਨੂੰ ਵੱਧ ਹੋ ਗਏ ਹੁਣ ਵਿਸਾਲ ਦੇ ਕਰਤਾਰ ਦੇ, ਪਰ ਜਿਹੜੀਆਂ ਇਹੀ ਜਿਹੀ ਚੀਜ਼ਾਂ ਨੇ ਕੰਮ ਇਹ ਨਹੀਂ ਪਤਾ ਵੱਧ ਕਰ ਜਾਣ।
ਹਾਂ ਹਾਂ, ਕੰਮ ਕਰ ਵੱਧ ਹੀ ਕਰ। ਆਹ ਤਾਂ ਉਹਦੇ ਜਾਨੀ ਮੰਨ ਲਾ ਜਿਹੜੇ ਆਹ ਨਟ ਜੇ ਨੇਗੇ, ਉਹ ਤਾਂ ਸ- ਸਰੀਏ ਨੇ ਸੂਤੇ ਹੋਏ ਜੇ ਹਨਾ, ਨਾ ਨਾ ਟੁੱਟੇ ਨਾ ਕਰੇ।
ਹਾਂਜੀ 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 ਹਾਂ, ਉਹਦੇ ਮੋਟੇ ਲੱਗੇ ਹੋਏ ਨੇ ਪੂਰੇ।
ਇਹ ਚੀਜ਼ ਦਾ ਲ- ਮੈਂ ਕਹਿਣਾ ਮੈਂ ਚਲਾ ਆਪ ਚਲਾ ਕੇ ਦੇਖੀ ਆ ਅੱਠ ਦਸ ਸੀਜ਼ਨ ਉਹ ਹੀਰਾ।
ਹਾਂਜੀ ਹਾਂ, ਆਹ ਨੌ ਮਿੰਟ ਰੱਖੀ ਤੁਸੀਂ,
ਹਾਂ, ਤੇ ਕਦੇ ਆਹ ਨਹੀਂ ਦੇਖਿਆ ਸੀ ਵੀ ਅੱਜ ਆਹ ਉਹ ਲੀਵਰ ਦਾ ਨਟ ਜਾ ਟੁੱਟ ਗਿਆ ਜਾਂ ਉਹਦਾ ਟੁੱਟ ਗਿਆ, ਕਿਉਂਕਿ ਸਰੀਏ ਸੂ- ਸਰੀਆਂ ਦਾ ਹੀ ਬਣਾਇਆ ਪਿਆ ਜੁਗਾੜ ਉਹਦਾ ਪੂਰਾ ਹਨਾ।
ਬਹੁਤਾ ਤਕੜਾ ਜੀ।
ਹੂੰ, ਉਹ ਤੇਰੇ ਕੋਲੇ ਵੀ ਨੌ ਮਾਡਲ ਹੀ ਆ?
ਹਾਂਜੀ, ਇਹ ਦੋ ਆਈਆਂ ਸੀ ਨੌ ਚ, ਇੱਕ ਛੋਟੇ ਗੇਅਰ ਵਾਲੀ, ਇੱਕ ਵੱਡੇ ਵਾਲੀ।
ਠੀਕ ਆ। ਇਹ ਤੇਰੇ ਵਾਲੀ ਵੱਡੇ ਗੇਅਰ ਵਾਲੀ, ਇਹ ਛੋਟੇ ਵਾਲੀ ਆ।
ਇਹ ਛੋਟੇ ਗੇਅਰ ਵਾਲੀ ਹੈ ਜੀ, ਤੁਹਾਡੇ ਕੋਲੇ ਵੱਡੇ ਵਾਲੀ ਹੋਣੀ ਹੈ ਜਿਹਦੇ ਟੂਲ ਹੋਊ ਉੱਪਰ, ਇਹਦੇ ਟੂਲ ਹੈ ਨਹੀਂ।
ਹਾਂ, ਛਤਰੀ 'ਚ।
ਇਹ ਦੋ ਮਾਡਲ ਆਏ ਸੀ।
ਠੀਕ ਆ। ਠੀਕ ਆ, ਚਲੋ ਵਧੀਆ।
ਇੱਕ ਖਾਸੀਅਤ ਹੋਰ ਆ ਹੀਰਾ ਦੀ ਜੀ, ਉਹ ਰਾਤ ਨੂੰ ਕਹਿੰਦੀ ਆ ਵੀ ਮੇਰਾ ਤੀਜਾ ਗੇਅਰ ਲਾ ਲਓ
ਹਾਂਜੀ। ਅੱਛਾ,
ਕਣਕ ਕਣਕ 'ਚ
ਕਣਕ 'ਚ।
ਠੀਕ ਆ,
ਅਸੀਂ ਕਦੇ ਬਾਰਾਂ ਦੀ ਪੁਲੀ ਤੋਂ ਮਤਲਬ
ਹਾਂ,
ਵੀ ਭਜਾ ਲਾ।
ਪਾਈ ਨਹੀਂ ਉਨੀ।
ਵੀ ਭਜਾ ਲਾ ਫੇਰ ਤਾਂ ਸਮਝ ਲਓ ਪੀਣਾ ਕਰਨ ਦੀ ਵੀ ਲੋੜ ਕਣਕ ਦੀ।
ਇਹ ਇੱਕ ਗੱਲ ਹੋਰ ਵੀ ਆ, ਜੇ ਵੱਟ ਤੇ ਪੈ ਬੰਦੇ ਨੂੰ ਵੀ ਡਰਾਉਂਦੀ ਆ ਹੀਰਾ।
ਉਹ ਉਹ
ਜਦੋਂ ਕੋਲ ਦੀ
ਹਾਂ, ਇਹ ਡਰਾਉਂਦੀ ਆ।
ਗੱਲ ਵੱਖਰੀ ਆ।
ਲੰਘਦੀ ਆ, ਜਦੋਂ ਵੱਟ ਤੇ ਚੜ੍ਹਦੀ ਆ, ਉਦੋਂ ਦੱਸਦੀ ਆ ਉਹ ਵੀ ਉੱਠ ਖੜ, ਵੀ ਆ ਚੜੀ ਉੱਤੇ ਹੈ।
ਹਾਂ ਹਾਂ,
ਇੰਜਨ ਦਾ ਸਲੈਂਸਰ ਦਾ ਰੋਹਬ ਹੀ ਬਹੁਤ ਆ ਜੀ ਉਹਦਾ।
ਹਾਂ, ਇਹ ਤਾਂ ਗੱਲ ਹੈਗੀ ਆ, ਜਿਹੜੀ ਚੀਜ਼ ਦੀ ਸਿਫਤ ਆ ਉਹਦੀ ਸਿਫਤ ਹੀ ਆ, ਹਨਾ।
ਹੂੰ, ਸਹੀ ਹੈ ਜੀ, ਖਿਚਾਈ ਪੱਖੋਂ ਤਾਂ ਮੰਨਣਯੋਗ ਹੈ ਜੀ ਉਹ।
ਹੂੰ। ਇਹ ਤਾਂ ਹਾਂ,
ਬਾਕੀ ਕੰਮ ਤੇ ਡਿਪੈਂਡ ਆ ਜੀ, ਕੋਈ ਵੀ ਮਸ਼ੀਨ ਆ ਕਿੰਨੀ ਮਰਜ਼ੀ ਤੋਰ ਲਓ।
ਹੁਣ ਮੇਨ ਇਹ ਵੀ ਜਾਹੋ ਜੇ ਸੰਦ ਚੰਗਾ ਬੰਦਾ ਮਾੜਾ ਟੱਕਰ ਗਿਆ, ਉਹਨੇ ਉਹਦੀ ਭੰਡੀ ਕਰਾ ਦੇਣੀ ਆ।
ਇਹ ਇਹ ਤਾਂ ਮਾੜਾ ਟੱਕਰ ਗਿਆ। ਹੁਣ ਜੇ ਬੰਦਾ ਚੰਗਾ ਵਿੱਚ ਮਾਲਕ ਰਿਪੇਅਰ ਨੂੰ ਨਹੀਂ ਪੈਸਾ ਖਰਚਦੇ, ਹਨਾ।
ਹੁਣ ਇਹਦੇ ਤੇ ਇਹੀ ਗੱਲ ਹੋਈ ਸੀ ਵੀ ਪੈਸਿਆਂ ਦੀ ਕੋਈ ਟੈਨਸ਼ਨ ਨਹੀਂ ਲੈਣੀ। ਅਸੀਂ ਰੰਗ ਆਪਾਂ ਨੌਧਰਾਣੀ ਫੈਕਟਰਾ ਫੈਕਟਰੀ ਆ ਤੇ ਉੱਥੋਂ ਪਹਿਲਾਂ ਪ੍ਰਾਈਮਰ ਲੈ ਕੇ ਆਏ ਆ, ਉੱਥੇ ਹੀ ਰੰਗ ਲਿਆਂਦਾ, ਰੰਗ ਮਿਲਾਉਣ ਦੀ ਵੀ ਲੋੜ ਨਹੀਂ ਪਈ।
ਠੀਕ ਆ। ਹਾਂ, ਠੀਕ ਆ। ਅੱਛਾ, ਉਹੀ ਆਉਂਦਾ ਗਾ।
ਉਹੀ ਜਿਹੜਾ ਉਹਨਾਂ ਨੂੰ ਕਹਿਤਾ ਪੀਲਾ ਪੀਲੀ preet ਦਾ,
ਮੇਰੇ ਖਿਆਲ 'ਚ ਉਹ ਉਹਨਾਂ ਨੂੰ ਦਿੰਦੇ ਹੀ ਕੰਪਨੀਆਂ ਨੂੰ ਨੇ, ਹਨਾ, ਨਾਭੇ ਨਾਭੇ ਨੂੰ।
ਉੱਥੇ ਹੀ ਜਾਂਦਾ ਨਾਭੇ ਨੂੰ ਸਾਰਾ ਜੀ। ਨਾਭੇ ਨੂੰ ਸਪਲਾਈ ਉੱਥੋਂ ਹੁੰਦੀ ਹੈ ਤੇ ਉਹਨੂੰ ਮਿਲਾਉਣ ਦੀ ਵੀ ਜ਼ਰੂਰਤ ਨਹੀਂ ਪਈ ਰੰਗ ਦੀ।
ਠੀਕ ਆ। ਠੀਕ ਆ।
ਤੇ ਬਾਕੀ ਰੇਟ ਰੂਟ ਉਹਨਾਂ ਦਾ ਬਹੁਤ ਜਾਇਜ਼ ਆ, ਬੰਦੇ ਵਧੀਆ ਨੇ।
ਠੀਕ ਆ।
ਜਿਵੇਂ ਦੁਕਾਨਾਂ ਤੋਂ ਲੈਂਦੇ ਆ ਕੋਈ।
ਹੁਣ ਕੀ ਰੇਟ ਪੈਂਦਾ ਵੀ ਇਹ
ਇਹ ਆਪਾਂ ਨੂੰ ਰੰਗ ਪਿਆ ਜੀ ਦੋ ਸੌ ਅੱਸੀ ਰੁਪਏ ਲੀਟਰ, ਤੇ ਥਿਨਰ ਪਿਆ ਸਵਾ ਸੌ ਨੂੰ ਹਨਾ, ਇੱਕ
ਲੀਟਰ?
ਹੂੰ, ਸਵਾ ਇੱਕ ਸੌ ਪੱਚੀ ਰੁਪਏ
ਸੌ ਪੱਚੀ ਪਤਾ ਨਹੀਂ ਤੀਹ ਨੂੰ।
ਠੀਕ ਆ।
ਤੇ ਪ੍ਰਾਈਮਰ ਵੀ ਇਹੀ ਰੇਟ ਜਾਂ ਨਾ, ਪ੍ਰਾਈਮਰ ਦੋ ਸੌ ਦਾ ਹੀ ਹੈ।
ਪ੍ਰਾਈਮਰ। ਹਾਂ, ਦੋ ਸੌ।
ਉਹ ਮਸ਼ੀਨ ਇਹ ਆ ਵੀ ਲੱਗੀ ਨਹੀਂ ਵੱਜੀ ਨਹੀਂ ਕਿਤੋਂ, ਇਹ ਤਾਂ ਗੱਲ ਹੈਗੀ ਆ, ਹਨਾ।
ਨਹੀਂ, ਉਹ ਆਮ ਬੰਦੇ ਨੂੰ ਜੱਜਮੈਂਟ ਨਹੀਂ ਹੁੰਦੀ ਵੀ ਤਿਆਰ ਹੋਈ ਆ, ਵੀ ਬਹੁਤਾ ਕਮਲ ਜਾ ਨਹੀਂ ਹੋਣਾ, ਵਿੱਚੇ ਘੁਲ ਜਾਣਾ ਜੀ ਉਹਨੇ।
ਹਾਂ, ਇਹ ਹੋਈ ਆ ਕਿ ਨਾ ਹੋਈ ਆ, ਹਨਾ। ਵੈਸੇ ਇੱਕ ਇੱਕ ਦੋ ਸੀਜ਼ਨਾਂ ਚ ਕੋਲ ਮਿਲ ਜਾਣਾ ਇਹਨੇ ਸਾਰੇ। ਹਾਂ,
ਇਹਦੇ ਵੀ ਕਟਰ ਦੀ ਵੀ ਉਹ ਡਿਵਾਈਡਰ ਬਦਲਿਆ ਇਹਦਾ।
ਠੀਕ ਆ।
ਪਹਿਲਾਂ ਵਾਲਾ ਮਤਲਬ ਉਹ 'ਚ ਫੂਸ ਲਿਪਟ ਜਾਂਦਾ ਸੀ, ਉਹ ਫਿਰ ਪਾਈਪ ਤੋੜਨ ਲੱਗ ਜਾਂਦਾ ਸੀ।
ਠੀਕ ਆ।
ਉਹਨਾਂ ਨੇ ਨਾ ਪਹਿਲਾਂ ਵਾਲੇ 'ਚ ਪੱਤੀਆਂ ਜਿਹੀਆਂ ਵੱਧ ਸੀ, ਉਹਦੀ ਗਲਾਈ ਹੁੰਦੀ ਆ ਕਾਲਰ ਮੋੜੀ ਹੋਈ, ਉਹ ਕਾਲਰ 'ਚ ਫੂਸ ਫਸ ਜਾਂਦਾ ਸੀ।
ਕਾਲਰ ਮੋੜੀ ਵੀ। ਠੀਕ ਆ।
ਹਾਂਜੀ,
ਚਲੋ ਠੀਕ ਆ। ਹੋਰ ਮਿਸਤਰੀ ਜੀ ਠੀਕ ਹੋ? ਲਾਤਾ ਜ਼ੋਰ ਨਾਲ ਤੁਸੀਂ ਵੀ ਰੰਗ ਕਰਾਉਣ ਨੂੰ ਹੈ ਜੀ?
ਬਸ ਜਿੰਨਾ ਇਹ ਕੰਮ ਰਹਿੰਦਾ ਸੀ ਬਾਕੀ ਸਾਰਾ ਇਹਨਾਂ ਨੇ ਕੀਤਾ ਜੀ।
ਚਲੋ ਵਧੀਆ।
ਤੇ ਆਪਣਾ ਤਾਂ ਰੰਗ ਰੁੰਗ ਦਾ ਹੋਰ ਨੁਕਸ ਕੱਢਣ ਦਾ।
ਠੀਕ ਆ। ਠੀਕ ਆ, ਚਲੋ ਵਧੀਆ। ਠੀਕ ਆ, ਇਹਨਾਂ ਨੂੰ ਜਾਣਕਾਰੀ ਦੇਣ ਲਈ ਧੰਨਵਾਦ ਭਰਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਤੁਹਾਡਾ ਧੰਨਵਾਦ ਹੈ ਜੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰੇ।